ਥਾਣੇ 'ਚ ਲਿਜਾ ਕੇ ਮੈਨੂੰ ਪਤਾ ਲੱਗਿਆ ਜੀ ਮੇਰੇ ਤੇ ਤਿੰਨ ਸੌ ਛਿਹੱਤਰ ਐਨ ਟੂ ਕੋਈ ਇਸ ਤਰ੍ਹਾਂ ਦੀ ਕੋਈ ਧਾਰਾ ਲਾ ਕੇ ਮੇਰੇ ਤੇ ਬਲਾਤਕਾਰ ਦਾ ਪਰਚਾ ਦਰਜ ਕਰਤਾ ਜੀ। ਵੀ ਹੋਰ ਮੇਰੇ ਤੇ ਚਾਹੇ ਜੇ ਤੁਹਾਨੂੰ ਪਾਉਣੀ ਹੈ ਮਰਡਰ ਦਾ ਪਾ ਦਿਓ, ਪਰ ਨਹੀਂ, ਉਹ ਕਹਿੰਦੇ ਜੀ ਸਾਡੇ ਤੇਰੇ ਤੇ ਪਾਉਣੀ ਇਹ ਹੈ। ਮੈਂ ਇੱਕ ਐਮਸੀ ਆ, ਮੇਰੀ ਉਹ ਮੰਤਰੀ ਸਾਹਿਬ ਨੇ ਹੁਣ ਜਿਨ੍ਹਾਂ ਨੇ ਦੇਖੋ ਜਨਾਨੀ ਦੱਸ ਰਹੀ ਹੈ ਵੀ ਉਹਨਾਂ ਨੇ ਪਰਚਾ ਕਰਾਇਆ, ਹੋਰ ਵੀ ਮੇਰੇ ਨਾਲ ਤਾਂ ਉਹਨਾਂ ਦਾ ਕੋਈ ਮੇਲ ਹੀ ਨਹੀਂ ਹੈਗਾ ਜੀ। ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ, ਮੈਨੂੰ ਜਲੀਲ ਕੀਤਾ ਜੀ, ਠੀਕ ਹੈ। ਮਤਲਬ ਬਾਈ ਇੱਥੋਂ ਤੱਕ ਕਰਤਾ ਸੀ, ਸਾਨੂੰ ਸੁਸਾਈਡ ਕਰਨ ਲਈ ਮਜਬੂਰ ਕਰਤਾ ਸੀ, ਮੇਰੇ ਪਰਿਵਾਰ ਨੂੰ ਵੀ ਬਾਈ। ਤੇ ਤਿੰਨ ਸੌ ਛਿਹੱਤਰ ਪਹਿਲਾਂ ਪਤਾ, ਹੁਣ ਬਾਈ ਰਹਿ ਗਈ ਮੇਰੇ ਚਿੱਟੇ ਚੁੱਟੇ ਦਾ। ਮੈਂ ਤਾਂ ਇਹ ਆ ਵੀ ਜਿਹੜਾ ਜਿਹੜਿਆਂ ਨੇ ਵੀ ਮੇਰੇ ਤੇ ਪਵਾਇਆ, ਹੁਣ ਇਹ ਕਸਰ ਹੈ ਕਿ ਬਾਈ ਇਹ ਵੀ ਪਵਾ ਦਿਓ ਜਾਂ ਉਹ ਵੀ ਮਰਵਾ ਦਿਓ, ਬਸ ਹੋਰ ਕੋਈ ਮੇਰੇ ਲਈ ਰਾਹ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ ਸੁਨਾਮ ਦੇ ਵਿੱਚ ਮੌਜੂਦ ਹਾਂ, ਮੇਰੇ ਨਾਲ ਸੁੱਖੀ ਜਿੰਮ ਵਾਲੇ ਬੈਠੇ ਨੇ ਸੁਨਾਮ ਤੋਂ। ਇਹਨਾਂ ਉੱਪਰ ਕਹੇ ਕਹਿ ਰਹੇ ਨੇ ਕਿ ਪੁਲਿਸ ਵੱਲੋਂ ਜਾਲੀ ਮੇਰੇ ਤੇ ਝੂਠਾ ਪਰਸ ਜਿਹੜਾ ਹੈਗਾ, ਪੁਲਿਸ ਵੱਲੋਂ ਝੂਠਾ ਮੁਕੱਦਮਾ ਦਰਜ ਕਰਕੇ ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਤੇ ਪੁਲਿਸ ਦੇ ਨਾਲ ਸਰਕਾਰ ਦੇ ਮੰਤਰੀਆਂ ਵੱਲੋਂ ਵੀ ਮੈਨੂੰ ਤੰਗ ਪਰੇਸ਼ਾਨ ਕੀਤਾ ਗਿਆ। ਮੇਰੇ ਨਾਲ ਸੁੱਖੀ ਜਿੰਮ ਵਾਲਾ ਨੇ ਸਾਰੀ ਗੱਲ ਸੁਣਦੇ ਆ ਵੀ ਅਸਲ ਦੇ ਵਿੱਚ ਪੂਰਾ ਮਾਜਰਾ ਕੀ ਹੈ। ਸੁੱਖੀ ਵੀਰੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅ- ਅਸਲ ਦੇ ਵਿੱਚ ਰੌਲਾ ਕੀ ਹੈ, ਮਸਲਾ ਕੀ ਹੈ?
ਬਾਈ ਮਸਲਾ ਕੁਛ ਨਹੀਂ ਸੀ, ਮੈਂ ਨਾ ਥੋੜਾ ਮੋਟਾ ਮਤਲਬ ਫਾਈਨੈਂਸ ਦਾ ਕੰਮ ਕਰਦਾ ਨਾਲ ਐਮਸੀ ਦੇ ਨਾਲ ਤੇ ਲੋਕਲ ਬੰਦਿਆਂ ਨੂੰ ਦਿੰਦਾ ਜੀ।
ਅੱਛਾ, ਤੁਸੀਂ ਐਮਸੀ ਹੋ?
ਹਾਂਜੀ, ਮੌਜੂਦਾ ਮੈਂ ਐਮਸੀ ਹਾਂ ਜੀ।
ਅੱਛਾ
ਤੇ ਮੈਂ ਕਿਸੇ ਨੂੰ ਪੈਸੇ ਦਿੱਤੇ ਹੋਏ ਸੀ ਜੀ, ਹਰੀਸ਼ ਕੁਮਾਰ ਨੂੰ ਜੀ, ਜੋ ਮੇਰੇ ਵਾਰਡ 'ਚ ਹੀ ਰਹਿੰਦਾ ਜੀ ਉੱਥੇ।
ਅੱਛਾ
ਤੇ ਉਸ ਦੇ ਜੋ ਸੰਬੰਧ ਸੀ ਇਸ ਲੇਡੀਜ਼ ਨਾਲ ਸੰਬੰਧ ਸੀ, ਇਹ ਲੇਡੀਜ਼ ਉਹਨਾਂ ਦੇ ਘਰੇ ਰਹਿੰਦੀ ਸੀ ਬਹੁਤ ਟਾਈਮ ਤੋਂ ਜੀ।
ਅੱਛਾ ਜੀ,
ਤੇ ਉਸ ਤੋਂ ਬਾਅਦ ਕੀ ਹੈ ਜੀ, ਜਿਹੜੇ ਇਹ ਹਰੀਸ਼ ਕੁਮਾਰ ਦੇ ਜੋ ਡੀਐਸਪੀ ਸਾਹਿਬ ਨਾਲ ਜੋ ਜਨਾਨੀ ਦੱਸ ਰਹੀ ਹੈ, ਦੇਖੋ ਜੀ ਮੈਨੂੰ ਕੁਝ ਨਹੀਂ ਪਤਾ ਜੀ ਇਸ ਗੱਲ ਦਾ, ਹਰੀਸ਼ ਕੁਮਾਰ ਦੇ ਡਿਪਟੀ ਸਾਹਿਬ ਨਾਲ ਵੀ ਸੰਬੰਧ ਸੀ, ਜੋ ਇੱਥੋਂ ਦੇ ਲੋਕਲ ਮੰਤਰੀ ਨੇ ਉਹਨਾਂ ਨਾਲ ਵੀ ਇਹਦੇ ਸੰਬੰਧ ਸੀ ਜੀ, ਠੀਕ ਹੈ। ਮੇਰੇ ਖਿਲਾਫ ਜੀ ਜਿਹੜੀਆਂ ਐਪਲੀਕੇਸ਼ਨਾਂ ਇਸ ਜਨਾਨੀ ਨੇ ਕੱਢੀਆਂ ਸੀਆਂ
ਅੱਛਾ ਜੀ।
ਵੀ ਮੈਂ ਜਿਹੜਾ ਸੁੱਖੀ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ, ਮੇਰੇ ਨਾਲ ਬਲਾਤਕਾਰ ਕੀਤਾ ਰਿਵਾਲਵਰ ਦੀ ਨੋਕ ਤੇ ਜੋ ਵੀ, ਠੀਕ ਹੈ ਜੀ, ਸਾਲ ਪਹਿਲਾਂ ਜੀ ਇਹ ਦੱਸਿਆ ਸੀ ਵੀ ਸਾਲ ਪਹਿਲਾਂ ਇਸ ਤਰ੍ਹਾਂ ਕੀਤਾ ਮੇਰੇ ਨਾਲ, ਜਨਾਨੀ ਨੇ ਕਿਹਾ ਸੀ। ਸੋ ਜੋ ਐਪਲੀਕੇਸ਼ਨ ਦੀ ਵੂਮੈਨ ਸੈੱਲ ਵੱਲੋਂ ਡਿਪਟੀ ਦਫ਼ਤਰ ਆਈ, ਮੈਨੂੰ ਡਿਪਟੀ ਦਫ਼ਤਰ ਬੁਲਾਇਆ ਗਿਆ ਜੀ। ਮੈਂ ਡੀਐਸਪੀ ਸਾਹਿਬ ਦੇ ਉੱਥੇ ਆਪਦੇ ਬਿਆਨ ਲਿਖਾ ਕੇ ਆਇਆ ਜੀ। ਮੈਂ ਕਿਹਾ ਜੀ ਮੈਂ ਆਹ ਬੰਦੇ ਤੋਂ ਪੈਸੇ ਲੈਣੇ ਨੇ, ਹਾਂ ਜੇ ਕੋਈ ਤੁਹਾਨੂੰ ਫਿਰ ਵੀ ਲੱਗਦਾ ਤੁਸੀਂ ਸਾਨੂੰ ਮੁੱਦੇ ਪਾ ਲਓ ਦੋਨਾਂ ਨੂੰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਲਓ, ਪੁਲਿਸ ਤੋਂ ਕੁਝ ਨਹੀਂ ਲੁਕਿਆ ਹੁੰਦਾ।
ਕਿੰਨੇ ਪੈਸੇ ਲੈਣੇ ਸੀ?
ਮੈਂ ਤਕਰੀਬਨ ਢਾਈ ਤਿੰਨ ਲੱਖ ਰੁਪਏ ਜੀ।
ਅੱਛਾ, ਉਹਨਾਂ ਦਾ ਸਬੂਤ ਹੈਗਾ ਤੁਹਾਡੇ ਕੋਲ?
ਹਾਂਜੀ, ਉਹ ਉਹਨਾਂ ਦਾ ਮੈਂ ਚੈੱਕ ਉੱਥੇ ਲਾਇਆ ਹੋਇਆ, ਕੋਰਟ 'ਚ ਚੈੱਕ ਲੱਗਾ ਮੇਰਾ।
ਨਹੀਂ, ਤੁਹਾਡੇ ਕੋਲ ਹੈਗਾ?
ਹਾਂਜੀ, ਸਾਰਾ ਕੁਛ ਆਉਣ ਆਹ ਪਏ ਨੇ ਮੇਰੇ ਲਈ ਸਾਰੇ ਕਾਗਜ਼ ਪੱਤਰ ਸਾਰੇ ਨੇ ਜੀ, ਠੀਕ ਹੈ। ਜੋ ਮੈਂ ਚੈੱਕ ਕੋਰਟ 'ਚ ਮੇਰਾ ਕੇਸ ਚੱਲ ਰਿਹਾ ਸੀ, ਮੈਂ ਦੱਸ ਕੇ ਮੇਰਾ ਕੇਸ ਚੱਲ ਰਿਹਾ ਜੀ ਪੈਸੇ ਲੈਣ ਸੰਬੰਧੀ। ਚਲੋ ਜੀ, ਉਹ ਤੋਂ ਬਾਅਦ ਉਹਨਾਂ ਡੀਐਸਪੀ ਸਾਹਿਬ ਨੇ ਕਿਹਾ ਜੀ ਇਸ ਤਰ੍ਹਾਂ ਦਾ ਮਤਲਬ ਐਲੀਗੇਸ਼ਨ ਲਾਉਂਦੀ ਹੁੰਦੇ ਨੇ ਲੋਕ, ਠੀਕ ਹੈ, ਕੋਈ ਗੱਲਬਾਤ ਨਹੀਂ, ਅਸੀਂ ਜਿਹੜੀ ਤੇਰੀ ਇਨਕੁਆਇਰੀ ਕਰਕੇ ਅਸੀਂ ਭੇਜ ਦਾਂਗੇ। ਪਰ ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਦੱਸਿਆ ਗਿਆ ਜੀ। ਇਕੱਤੀ ਅੱਠ ਦੋ ਹਜ਼ਾਰ ਤੇਈ ਨੂੰ ਜੀ ਮੈਂ ਮੇਰੀ ਦੋਸਤ ਦੀ ਦੁਕਾਨ ਤੇ ਬੈਠਾ ਸੀ, ਉੱਥੇ ਪੁਲਿਸ ਆਈ, ਪੁਲਿਸ ਨੇ ਮੈਨੂੰ ਚੱਕਿਆ ਜੀ, ਗੱਡੀ 'ਚ ਲੱਦ ਕੇ ਮੈਨੂੰ ਲੈ ਗਏ। ਮੈਂ ਡੀਐਸਪੀ ਸਾਹਿਬ ਦਾ ਰੀਡਰ ਪਛਾਣ ਲਿਆ ਜੀ ਤੇ ਮੈਂ ਉਹਨੂੰ ਕਿਹਾ ਜੀ ਤੁਸੀਂ ਮੈਨੂੰ ਊਂ ਹੀ ਬੁਲਾ ਲੈਂਦੇ, ਮੈਂ ਜੀ ਆ ਜਾਂਦਾ, ਕੋਈ ਗੱਲਬਾਤ ਸੀ। ਪਰ ਮੈਨੂੰ ਕਹਿੰਦੇ ਰਿਵਾਲਵਰ ਕੱਢ, ਹੋਰ ਕੱਢ, ਇਸ ਤਰ੍ਹਾਂ ਗੱਡੀ 'ਚ ਜਲੀਲ ਜਾ ਕਰਕੇ ਮੈਨੂੰ ਚੌਂਕੀ 'ਚ ਲੈ ਗਏ ਜੀ। ਚੌਂਕੀ 'ਚ ਲਿਜਾਣ ਤੋਂ ਬਾਅਦ ਜੀ ਮੈਨੂੰ ਹੈ ਨਾ ਜੀ ਉੱਥੇ ਜੋ ਉਹਨਾਂ ਨੇ ਬਖਸ਼ੀਖਾਨੇ ਬੰਦ ਕਰਕੇ ਰੱਖਿਆ, ਜੋ ਵੀ ਚਲੋ ਉਹਨਾਂ ਨੇ ਹੈਗਾ ਸੀ ਵਿਚਾਰਿਆਂ ਦਾ, ਉਹਨਾਂ ਨੇ ਕੀਤਾ ਮੁਲਾਜ਼ਮਾਂ ਨੇ। ਤੇ ਉਹ ਤੋਂ ਬਾਅਦ ਜੀ ਮੈਨੂੰ ਥਾਣੇ 'ਚ ਲੈ ਗਏ, ਥਾਣੇ 'ਚ ਲਿਜਾ ਕੇ ਮੈਨੂੰ ਪਤਾ ਲੱਗਿਆ ਜੀ ਮੇਰੇ ਤੇ ਤਿੰਨ ਸੌ ਛਿਹੱਤਰ ਐਨ ਟੂ ਕੋਈ ਇਸ ਤਰ੍ਹਾਂ ਦੀਆਂ ਕੋਈ ਧਾਰਾ ਲਾ ਕੇ ਮੇਰੇ ਤੇ ਬਲਾਤਕਾਰ ਦਾ ਪਰਚਾ ਦਰਜ ਕਰਤਾ ਜੀ। ਮੈਂ ਬਹੁਤ ਕਿਹਾ ਜੀ, ਮੈਂ ਕਿਹਾ ਤੁਸੀਂ ਮੇਰੇ 'ਤੇ ਚਾਹੇ ਤਿੰਨ ਸੌ ਦੋ ਦਾ ਪਾ ਦਿਓ, ਪਰ ਮੇਰੇ ਤੇ ਆਹ ਪਾਓ ਨਾ, ਹਨਾ।
ਵੀ ਮੈਂ ਕੱਲ੍ਹ ਨੂੰ ਮੈਂ ਦੇਖੋ ਮੇਰੇ ਬੱਚੇ ਨੇ, ਮੈਂ ਬਿਨਾਂ ਐਮਸੀ ਵੋਟਾਂ ਤੋਂ ਐਮਸੀ ਬਣਾਇਆ, ਮੈਂ ਸਮਾਜ 'ਚ ਰਹਿਣਾ, ਮੇਰੇ ਯਾਰ ਦੋਸਤ ਨੇ, ਮੈਂ ਉਹਨਾਂ ਦੇ ਘਰਾਂ 'ਚ ਜਾਣਾ, ਵਿਆਹਾਂ ਸ਼ਾਦੀਆਂ ਹੋਰ ਜਾਣਾ, ਵੀ ਤੁਸੀਂ ਮੈਨੂੰ ਐ ਜਲੀਲ ਨਾ ਕਰੋ, ਵੀ ਹੋਰ ਮੇਰੇ ਤੇ ਚਾਹੇ ਜੇ ਤੁਹਾਨੂੰ ਪਾਉਣੀ ਆ ਮਰਡਰ ਦਾ ਪਾ ਦਿਓ, ਪਰ ਨਹੀਂ, ਉਹ ਕਹਿੰਦੇ ਜੀ ਸਾਡੇ ਤੇ ਤੇਰੇ ਤੇ ਪਾਉਣੀ ਇਹ ਹੈ ਜੀ। ਤੇ ਇੱਥੋਂ ਤੱਕ ਦੇਖੋ ਜੀ, ਇਹਦਾ ਡੀਐਸਪੀ ਸਾਹਿਬ ਹੀ ਦੱਸ ਸਕਦੇ ਨੇ, ਠੀਕ ਹੈ।
ਕਾਹਤੋਂ ਪਾਉਣਾ, ਕਾਹਤੋਂ, ਕਾਰਨ ਕੀ ਹੈ ਪਾਉਣ ਦਾ? ਅੱਛਾ,
ਜਾਂ ਉਹ ਵਿਚਾਰੀ ਕੁੜੀ ਦੀ ਇੰਟਰਵਿਊ ਹੈ ਜੀ, ਕੁੜੀ ਨੇ ਦੱਸਿਆ ਜੋ ਠੀਕ ਉਹ ਦੱਸ ਸਕਦੇ, ਮੈਨੂੰ ਕੁਝ ਨਹੀਂ ਪਤਾ ਜੀ। ਬਸ ਮੈਂ ਤਾਂ ਇਹੀ, ਮੈਨੂੰ ਤਾਂ ਇਹ ਵੀ ਸਜ਼ਾ ਮਿਲੀ ਹੈ ਵੀ ਮੈਂ ਲੋਕਾਂ ਦੇ ਲੋਕ ਭਲਾਈ ਦੇ ਕੰਮ ਕਰਦਾ ਸੀ ਹਨਾ, ਆਪਦੇ ਵਾਰਡ 'ਚ ਕੋਈ ਵੀ ਬੰਦਾ ਕਹਦੇ ਜੀ ਮੈਂ ਕਿਤੇ ਕਿਸੇ ਇੱਕ ਰੁਪਈਆ ਕਿਸੇ ਤੋਂ ਖਾਂਦਾ ਹੋਵਾਂ ਜਾਂ ਕਮੇਟੀ 'ਚ ਖਾਂਦਾ ਹੋਵਾਂ ਜੀ ਹਨਾ, ਜੋ ਮਰਜ਼ੀ ਮੈਨੂੰ ਸਜ਼ਾ ਲਾ ਦੇਣ। ਇੱਥੋਂ ਤੱਕ ਕਿ ਜੀ ਇਹਨਾਂ ਨੇ ਮੇਰੇ ਘਰ ਵਾਲੀ ਦਾ ਨਾਂ ਵੀ ਵਿੱਚ ਪਰਚੇ 'ਚ ਪਾਤਾ ਜੀ, ਠੀਕ ਆ। ਲੋਕਾਂ ਨੇ ਚਲੋ ਵੀਡੀਓ ਪਾਈਆਂ, ਮੇਰੇ ਘਰ ਵਾਲਿਆਂ ਨੇ ਵੀਡੀਓ ਪਾਈਆਂ, ਮੇਰੇ ਯਾਰਾਂ ਦੋਸਤਾਂ ਨੇ ਵੀਡੀਓ ਪਾਈਆਂ ਵੀ ਅਸੀਂ ਇਕੱਠ ਰੱਖਣਾ ਵੀ ਤੇ ਨਜਾਇਜ਼ ਪਰਚਾ ਹੋ ਰਿਹਾ। ਦੇਖੋ ਹਰੇਕ ਰੱਖਦਾ ਹੀ ਹੁੰਦਾ, ਪਰ ਇਹਨਾਂ ਨੇ ਕੀ ਕੀਤਾ ਜੀ, ਮੈਨੂੰ ਐਸਐਚਓ ਸਾਹਿਬ ਨੇ ਹੋਰ ਉੱਥੇ ਜੀ ਆ ਕੇ ਮੈਨੂੰ ਕਿਹਾ ਵੀ ਤੂੰ ਇਹ ਇਕੱਠ ਰੋਕ, ਵੀ ਨਹੀਂ ਅਸੀਂ ਤੇਰੇ ਘਰ ਵਾਲੀ ਦੇ ਵਿੱਚ ਨਾਮਜ਼ਦ ਵਿੱਚ ਕਰਾਂਗੇ। ਚਲੋ ਮੈਂ ਹਾੜੇ ਹੂੜੇ ਕੱਢੇ ਜੀ ਉਹਨਾਂ ਦੇ ਘਰੇ ਮੈਨੂੰ ਲੈ ਕੇ, ਮੈਂ ਘਰੇ ਕਿਹਾ ਵੀ ਤੁਸੀਂ ਇਕੱਠ ਨਾ ਰੱਖੋ, ਠੀਕ ਹੈ। ਉਹਨਾਂ ਤੋਂ ਮੈਂ ਘਰ ਦਿਆਂ ਤੋਂ ਵੀਡੀਓ ਪਵਾਈ, ਤੁਸੀਂ ਆਪਦਾ ਬਿਮਾਰ ਦਾ ਬਹਾਨਾ।
ਤੁਸੀਂ ਜੇਲ੍ਹ ਤੋਂ ਬਾਹਰ ਆਏ?
ਨਹੀਂ, ਬਖਸ਼ੀ ਖਾਨੇ ਚੋਂ ਜੀ, ਥਾਣੇ ਚੋਂ, ਥਾਣੇ ਚੋਂ ਮੈਨੂੰ ਲੈ ਕੇ ਆਏ ਜੀ, ਥਾਣੇ ਚੋਂ ਮੈਨੂੰ ਲੈ ਕੇ ਆਏ ਜੀ। ਉਸ ਤੋਂ ਬਾਅਦ ਕੀ ਕੀਤਾ ਜੀ, ਪਰ ਇਹਨਾਂ ਨੇ ਫਿਰ ਵੀ ਆਪਦੀ ਜ਼ਬਾਨ ਤੋਂ ਮੁੱਕਰ ਗਏ। ਦੋ ਢਾਈ ਮਹੀਨਿਆਂ ਬਾਅਦ ਉਹ ਮੇਰੇ ਘਰ ਵਾਲੀ ਦਾ ਸਪਲੀਮੈਂਟਰੀ ਚਲਾਨ ਪੇਸ਼ ਕਰਕੇ ਇਹਨੇ ਉਹਨਾਂ ਫਿਰ ਵੀ ਨਾਮਜ਼ਦ ਵਿੱਚ ਕਰਤਾ, ਕਿਉਂਕਿ ਅਸਲਾ ਉਹਦੇ ਨਾਂ ਤੇ ਸੀ, ਉਹ ਵਿੱਚ ਦਿਖਾਤਾ ਜੀ, ਠੀਕ ਹੈ। ਇੱਥੋਂ ਤੱਕ ਕਿ ਮੇਰੇ ਯਾਰ ਦੋਸਤ ਜਿਹੜੇ ਮੇਰੇ ਪੈਰਵਾਈ ਕਰ ਰਹੇ ਸੀ, ਉਹਨਾਂ ਨੂੰ ਫੋਨ ਤੇ ਧਮਕਾਉਣਾ, ਠੀਕ ਹੈ, ਉਹਨਾਂ ਦੇ ਖਿਲਾਫ ਵੀ ਅਰਜ਼ੀਆਂ ਕਢਾਤੀਆਂ ਸੀ ਵੀ ਤੁਸੀਂ ਇਹਦੇ ਖਿਲਾਫ ਜੇ ਵੀ ਇਹਦੇ ਹੱਕ 'ਚ ਵੀ ਤੁਸੀਂ ਇਹਨੂੰ ਮਤਲਬ ਇਹਦੀ ਪੈਰਵਾਈ ਕਰ ਰਹੇ ਹੋ, ਤੁਸੀਂ ਪੈਰਵਾਈ ਵੀ ਨਹੀਂ ਕਰਨੀ। ਇੰਨਾ ਮਤਲਬ ਜੇਲ੍ਹ 'ਚ ਤੰਗ ਪਰੇਸ਼ਾਨ ਕਰਾਉਣਾ ਜੀ, ਠੀਕ ਹੈ। ਫਿਰ ਪਤਾ ਨਹੀਂ ਦੇਖੋ ਛੋਟੇ ਮੁਲਾਜ਼ਮ ਵਿਚਾਰੇ ਆਏ ਸੀ ਵੀ ਇਹਨੂੰ ਕੁੱਟਦੇ ਦੀ ਸਾਨੂੰ ਵੀਡੀਓ ਭੇਜੋ, ਇਹ ਨਹੀਂ ਪਤਾ ਕਿਹਨੇ ਵੀਡੀਓ ਮੰਗ ਰਿਹਾ ਸੀ, ਕੌਣ ਮੰਗ ਰਿਹਾ ਸੀ, ਮੈਨੂੰ ਕੁਛ ਨਹੀਂ ਪਤਾ ਜੀ, ਠੀਕ ਹੈ। ਪਰ ਬਾਈ ਮੈਂ ਇਹ ਗੱਲ ਕਹਿਣਾ ਹਨਾ, ਚਲੋ ਮੈਂ ਇੱਕ ਐਮਸੀ ਹਾਂ, ਮੇਰੀ ਉਹ ਮੰਤਰੀ ਸਾਹਿਬ ਨੇ ਹਨਾ, ਜਿਨ੍ਹਾਂ ਨੇ ਦੇਖੋ ਜਨਾਨੀ ਦੱਸ ਰਹੀ ਹੈ ਵੀ ਉਹਨਾਂ ਨੇ ਪਰਚਾ ਕਰਾਇਆ ਹੋਰ ਵੀ, ਮੇਰੇ ਨਾਲ ਤਾਂ ਉਹਨਾਂ ਦਾ ਕੋਈ ਮੇਲ ਹੀ ਨਹੀਂ ਹੈਗਾ ਜੀ। ਤੇ ਮੰਤਰੀ ਸਾਹਿਬ ਨੇ ਜੇ ਕੋਈ ਟੱਕਰ ਲੈਣੀ ਹੈ ਹਨਾ, ਉਹਨਾਂ ਦੇ ਲੇਵਲ ਦੇ ਨੇ, ਜਿਵੇਂ ਰਜਿੰਦਰ ਦੀਪਾ ਜੀ ਨੇ ਜਾਂ ਹੋਰ ਨੇ ਸਾਡੇ ਕਾਂਗਰਸੀ ਜਸਵਿੰਦਰ ਧੀਮਾਨ ਜੀ ਨੇ, ਬਿਰਨਜੀਤ ਗੋਲਡੀ, ਹੋਰ ਵੀ ਜਿਹੜੇ ਲੀਡਰ ਨੇ ਜਿਹੜੇ ਬਰਾਬਰ ਦੇ ਨੇ, ਜੇ ਕੋਈ ਗੱਲਬਾਤ ਉਹਨਾਂ ਨਾਲ ਟੱਕਰਨ ਜੀ, ਮੇਰੇ ਨਾਲ ਉਹਨਾਂ ਦਾ ਦੇਖੋ ਹਨਾ, ਮੇਰਾ ਐਮਸੀ ਨਾਲ ਪਹਿਲੀ ਗੱਲ ਉਹਨਾਂ ਦਾ ਕੋਈ ਲੇਵਲ ਨਹੀਂ ਹੈਗਾ। ਮੈਨੂੰ ਐ ਤੰਗ ਪਰੇਸ਼ਾਨ, ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ, ਮੈਨੂੰ ਜਲੀਲ ਕੀਤਾ ਜੀ, ਠੀਕ ਹੈ। ਮਤਲਬ ਬਾਈ ਇੱਥੋਂ ਤੱਕ ਕਰਤਾ ਸੀ, ਸਾਨੂੰ ਸੁਸਾਈਡ ਕਰਨ ਲਈ ਮਜਬੂਰ ਕਰਤਾ ਸੀ, ਮੇਰੇ ਪਰਿਵਾਰ ਨੂੰ ਵੀ ਬਾਈ, ਮੇਰੇ ਪਰਿਵਾਰ ਨੂੰ ਵੀ ਸੁਸਾਈਡ ਲਈ। ਜੇ ਬਾਈ ਮੇਰੇ ਯਾਰ ਦੋਸਤ ਤੇ ਲੋਕਾਂ ਦੀਆਂ ਦੁਆਵਾਂ ਨਾ ਹੁੰਦੀਆਂ ਤੇ ਹੋ ਸਕਦਾ ਅੱਜ ਮੈਂ ਇੱਥੇ। ਪਰ ਬਾਈ ਇੰਨਾ ਹਨਾ ਯਾਰ ਇਸ ਤਰ੍ਹਾਂ ਪਰਚੀ ਇਸ ਤਰ੍ਹਾਂ ਦਾ ਪਾਤਾ ਸੀ ਜਿਹੜਾ ਮੈਂ ਲੋਕਾਂ ਨੂੰ ਮੂੰਹ ਕਿਵੇਂ ਦਿਖਾਉਂਦਾ ਜੀ। ਘਰ ਦੇ ਮੇਰੇ ਮਜਬੂਰ ਕਰਤੇ ਸੀ ਵੀ ਉਹ ਵੀ ਐਂ ਕਹਿੰਦੇ ਵੀ ਅਸੀਂ ਮਰਾਂਗੇ, ਮੇਰਾ ਪਿਓ ਦੇਖ ਲਓ, ਮਾਂ ਪਿਓ ਦੇਖ ਲਓ, ਮੇਰੇ ਘਰ ਵਾਲੀ ਤੇ ਜਿਹੜੇ ਮੇਰੇ ਯਾਰ ਦੋਸਤ ਨੇ ਜੀ, ਠੀਕ ਹੈ, ਤੇ ਜਿਹੜੇ ਮੇਰੇ ਪਿੱਛੇ ਪੈਰਵਾਈ ਕਰ ਰਹੇ ਨੇ, ਤੁਹਾਨੂੰ ਤਾਂ ਸਾਰਿਆਂ ਦਾ ਪਰਮਾਤਮਾ ਦਾ ਬਈ ਮੈਂ ਤਾਂ ਉਹਨਾਂ ਦਾ ਸ਼ੁਕਰੀਆ ਕਰਦਾ। ਜੇ ਮੰਨ ਲਓ ਉਹ ਡਰ ਜਾਂਦੇ ਕੋਈ ਪੈਰਵਾਈ ਉਹਨਾਂ ਦੇ ਪਰਚਾ ਪਾ ਦਿੰਦੇ ਹਨਾ, ਫਿਰ ਮੈਂ ਕੀ ਕਰਦਾ ਜੀ। ਫਿਰ ਉਹਨਾਂ ਦੇ ਜਿਹੜੇ ਮੇਰੇ ਯਾਰ ਦੋਸਤ ਪੈਰਵਾਈ ਕਰ ਰਹੇ ਸੀ ਬਾਈ, ਉਹਨਾਂ ਦੇ ਪਰਿਵਾਰਾਂ ਦਾ ਧੰਨਵਾਦ, ਜਿਹੜੇ ਮੇਰੇ ਉਹ ਕਹਿ ਰਹੇ ਸੀ ਵੀ ਤੁਸੀਂ ਸੁੱਖੀ ਪਿੱਛੇ ਪੈਰਵਾਈ ਕਰ ਰਹੇ ਹੋ, ਕਰੋ ਜੀ, ਠੀਕ ਹੈ। ਜਨਾਨੀ ਪਤਾ ਨਹੀਂ ਕਿੱਥੇ ਮਲੋਟ ਲਵੇ ਪਤਾ ਨਹੀਂ ਕਿੱਥੇ ਵਿਚਾਰੀ ਵਿਆਹੀ ਹੋਈ ਸੀ, ਉੱਥੇ ਉਹ ਜਾਂਦੇ ਮੇਰੇ ਬੰਦੇ ਉਧਰਲੇ ਅਬੋਹਰ ਕਣੀ ਮੇਰੇ ਦੋਸਤ ਨੇ, ਉਹਨਾਂ ਨੇ ਮੇਰੀ ਮਦਦ ਕੀਤੀ। ਇੱਥੇ ਵਿਚਾਰੇ ਜਿਹੜੇ ਮੇਰੇ ਕੋਈ ਭਵਾਨੀਗੜ੍ਹ, ਕੋਈ ਨਦਾਮਪੁਰ, ਸਾਰੇ ਕੋਈ ਮੇਰੇ ਸਾਰੇ ਮੇਰੇ ਯਾਰਾਂ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਪਿੱਛੇ ਪੈਰਵਾਈ ਕੀਤੀ ਹੈ ਨਾ ਜੀ। ਲੋਕਾਂ ਦੀਆਂ ਦੁਆਵਾਂ ਜਿਹੜੀਆਂ ਮੈਨੂੰ ਇਸ ਪਰਚੇ ਚੋਂ ਲੈ ਕੇ ਆਈਆਂ ਬਾਈ, ਕੁਐਸ਼ ਹੋਇਆ ਪਰਚਾ, ਪਰ ਨਹੀਂ ਮੇਰੇ ਖਿਆਲ 'ਚ ਬਈ ਅੱਜ ਤੱਕ ਇਸ ਪਰਚੇ ਤੋਂ ਕੋਈ ਕੁਐਸ਼ ਇਸ ਤਰ੍ਹਾਂ ਬਰੀ ਹੋ ਕੇ ਆਉਂਦਾ, ਠੀਕ ਹੈ। ਫਿਰ ਲੋਕਾਂ ਨੇ ਮੇਰਾ ਸਵਾਗਤ ਕੀਤਾ ਬਾਈ, ਬੁੜੀਆਂ ਬੱਚੇ ਹੋਰ ਜੀ, ਮੈਂ ਧੰਨਵਾਦ ਕਰਦਾ ਉਹਨਾਂ ਦਾ ਹਨਾ ਜੀ। ਤੇ ਪਰ ਮੈਨੂੰ ਬਾਈ ਐਂ ਸੀ ਵੀ ਜਦੋਂ ਮੈਂ ਬਾਹਰੇ ਨਿਕਲੂੰਗਾ ਵੀ ਮੈਂ ਉਹਨਾਂ ਦਾ ਅੱਖਾਂ 'ਚ ਅੱਖਾਂ ਕਿਵੇਂ ਮਿਲਾਊਂਗਾ ਜੀ, ਠੀਕ ਹੈ। ਤੇ ਪਰ ਬਾਈ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਲੋਕਾਂ ਦਾ ਵੀ ਧੰਨਵਾਦ ਹਨਾ, ਮੇਰੇ ਵਾਰਡ ਵਾਲਿਆਂ ਦਾ ਧੰਨਵਾਦ, ਸ਼ਹਿਰ ਵਾਲਿਆਂ ਦਾ ਜੀ, ਤੇ ਜਿਨ੍ਹਾਂ ਦਾ ਪਿਆਰ ਸਦਕਾ ਬਾਈ ਤੇ ਅੱਜ ਮੈਂ ਤੁਹਾਡੇ ਵਿੱਚ ਆ, ਨਹੀਂ ਮੈਂ ਹੋ ਸਕਦਾ ਸੁਸਾਈਡ ਕਰ ਲਾਂ।
ਚਲੋ ਹੌਸਲਾ। ਇਹ ਇੱਕ ਗੱਲ ਮੈਂ ਹੋਰ ਦੱਸੋ, ਜਿਹੜੀ ਉਹ ਅ, ਤੁਸੀਂ ਕਹਿ ਰਹੇ ਹੋ ਲੇਡੀਜ਼ ਨੇ ਆਰੋਪ ਲੱਗੇ, ਉਹਨਾਂ ਨੇ ਹੁਣ ਕੀ ਪ੍ਰੈਸ ਕਾਨਫਰੰਸ 'ਚ ਕਿਹਾ?
ਬਾਈ ਉਹਨਾਂ ਨੇ ਤਾਂ ਦੇਖੋ, ਉਹਨਾਂ ਨੇ ਪਹਿਲਾਂ ਵੀ ਉਹਨੇ ਵਿਚਾਰੀ ਨੇ ਦੇਖੋ ਹਨਾ, ਨਹੀਂ ਮੈਨੂੰ ਇਹ ਬਹੁਤ ਉਹ ਸੀ ਵੀ ਯਾਰ ਲੇਡੀਜ਼ ਨੇ ਇਸ ਤਰ੍ਹਾਂ ਮੇਰੇ ਤੇ ਬਿਆਨ ਲਾਏ ਨੇ, ਮੈਂ ਉਹਦੀਆਂ ਲੱਤਾਂ ਤੋੜੂੰ, ਹੋਰ ਕਰੂੰ, ਚਾਹੇ ਮੈਨੂੰ ਜੇਲ੍ਹ ਚੋਂ ਭੱਜਣਾ ਪਵੇ ਹਨਾ, ਵੀ ਮੇਰੇ ਨਾਲ ਐਂ ਕੀਤਾ ਜਦੋਂ ਝੂਠਾ ਹੋਇਆ। ਪਰ ਉਸ ਵਿਚਾਰੀ ਨੂੰ ਦੇਖੋ ਉਹ ਆਪ ਦੱਸ ਰਹੀ ਹੈ ਵੀ ਚਲੋ ਉਹਦੇ ਉਹਦੇ ਨਾਲ ਸੰਬੰਧ ਦੀ ਲੇਡੀਜ਼ਾਂ ਬਾਈ ਇਮੋਸ਼ਨਲ ਹੁੰਦੀਆਂ ਨੇ ਹਨਾ। ਚਲੋ ਮੈਂ ਵਿਚਾਰੀ ਦਾ ਉਹਦਾ ਵੀ ਸ਼ੁਕਰੀਆ ਕਰਦਾ ਜਿਹੜੀ ਮੇਰੇ ਹੱਕ 'ਚ ਵੀ ਖੜ ਗਈ। ਜੇ ਮੇਰੇ ਹੱਕ 'ਚ ਨਾ ਖੜਦੀ ਫਿਰ ਮੈਂ ਕੀ ਕਰਦਾ, ਸਾਰੀ ਉਮਰ ਮੇਰੀ ਜੇਲ੍ਹ 'ਚ ਲੰਘਦੀ, ਪਰਿਵਾਰ ਨੂੰ ਹਨਾ ਮੇਰੇ ਨੂੰ ਆਹੀ ਜਲੀਲਤ ਭਰੀ ਜ਼ਿੰਦਗੀ ਜਿਉਣੀ ਪੈਂਦੀ। ਤੇ ਉਸ ਜਿਹੜੇ ਲੇਡੀਜ਼ ਨੇ ਬਾਈ ਇੱਕ ਇੰਟਰਵਿਊ 'ਚ ਵੀਡੀਓ ਚੱਲ ਰਹੀ ਉਹ 'ਚ ਦੱਸਿਆ ਬੰਦਿਆਂ ਦੇ ਨਾਲ ਇੱਥੇ ਨੇ ਵੀ ਇਹਨਾਂ ਨੇ ਕਰਾਇਆ, ਇਹਨਾਂ ਨੇ ਮੈਨੂੰ ਪੈਸੇ ਦਾ ਲਾਲਚ ਦਿੱਤਾ ਤੇ ਜੋ ਡਰਾਇਆ ਧਮਕਾਇਆ ਜੀ, ਉਹ ਸਾਰਾ ਉਹ ਵੀਡੀਓ 'ਚ ਬਾਈ ਉਹਨਾਂ ਲੇਡੀਜ਼ ਨੇ ਦੱਸਿਆ ਜੀ। ਤੇ ਬਾਕੀ ਬਾਈ ਮੈਂ ਤਾਂ ਹੁਣ ਹਨਾ ਮੇਰੇ ਤੇ ਤਿੰਨ ਸੌ ਛਿਹੱਤਰ ਪਹਿਲਾਂ ਪਤਾ, ਹੁਣ ਬਾਈ ਰਹਿ ਗਈ ਮੇਰੇ ਚਿੱਟੇ ਚੁੱਟੇ ਦਾ। ਮੈਂ ਤਾਂ ਇਹ ਆ ਵੀ ਜਿਹੜਾ ਜਿਹੜਿਆਂ ਨੇ ਵੀ ਮੇਰੇ ਤੇ ਪਵਾਇਆ, ਹੁਣ ਇਹ ਕਸਰ ਹੈ ਕਿ ਬਾਈ ਇਹ ਵੀ ਪਵਾ ਦਿਓ ਜਾਂ ਉਹ ਵੀ ਮਰਵਾ ਦਿਓ, ਬਸ ਹੋਰ ਕੋਈ ਮੇਰੇ ਲਈ ਰਾਹ ਨਹੀਂ ਹੈਗਾ।
ਅੱਛਾ, ਸਰਕਾਰ ਪਹਿਲਾਂ ਬਹੁਤ ਗੱਲਾਂ ਕਰਦੀ ਸੀ ਕਿ ਪਹਿਲਾਂ ਵਾਲੀ ਸਰਕਾਰਾਂ ਵਾਂਗੂ ਨਜਾਇਜ਼ ਪਰਚੇ ਨਹੀਂ ਹੋਣਗੇ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ।
ਬਾਈ ਦੇਖੋ ਹਨਾ ਮੇਰੇ ਨਾਲ ਤਾਂ ਬਣੀਆਂ ਨੇ ਜਾਂ ਮੇਰੇ ਪਰਿਵਾਰ ਨਾਲ ਬਣੀਆਂ ਨੇ ਜਾਂ ਜਿਹੜੇ ਮੇਰੇ ਯਾਰ ਦੋਸਤ ਨੇ ਜਿਨ੍ਹਾਂ ਨੇ ਹੰਡਾਇਆ ਜੀ, ਠੀਕ ਹੈ। ਸਾਨੂੰ ਤਾਂ ਬਾਈ ਮੈਨੂੰ ਐਂ ਲੱਗਦਾ ਵੀ ਜਿੰਨਾ ਇਹ ਸਰਕਾਰ ਧੱਕਾ ਕਰ ਰਹੀ ਹੈ, ਦੇਖੋ ਜੀ ਸਰਕਾਰ ਨਹੀਂ ਬਾਈ, ਸਰਕਾਰ ਦੇਖੋ ਮੈਂ ਸਰਕਾਰ ਦਾ ਨਹੀਂ ਕਹਿ ਸਕਦਾ, ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਕੁਛ ਕੁ ਨੁਮਾਇੰਦੇ ਨੇ ਹਨਾ, ਤੇ ਜਾਂ ਕੁਛ ਕੁ ਪੁਲਿਸ ਅਫਸਰ ਨੇ। ਮੈਂ ਸਾਰੀ ਦੇਖੋ ਪੁਲਿਸ ਮੁਲਾਜ਼ਮਾਂ ਨੂੰ ਮਾੜਾ ਨਹੀਂ ਕਹਿੰਦਾ ਹਨਾ, ਜਿਹੜੇ ਛੋਟੇ ਮੁਲਾਜ਼ਮ ਨੇ ਵਿਚਾਰਿਆਂ ਨੇ ਮੇਰੇ ਬਹੁਤ ਮਦਦ ਕੀਤੀ ਯਾਰ, ਜੇਲ੍ਹ 'ਚ ਵੀ ਮੇਰੀ ਮੁਲਾਜ਼ਮਾਂ ਨੇ ਬਹੁਤ ਮਦਦ ਕੀਤੀ ਜੀ। ਤੇ ਇੱਥੋਂ ਤੱਕ ਕਿ ਮੁਲਾਜ਼ਮ ਜਿਹੜੇ ਥਾਣੇ 'ਚ ਸਿਟੀ 'ਚ ਛੋਟੇ ਮੁਲਾਜ਼ਮ ਸੀ ਰੋਏ ਸੀ ਬਾਈ, ਠੀਕ ਹੈ। ਪਰ ਜਿਹੜੇ ਪਤਾ ਨਹੀਂ ਜਿਹੜੇ ਵੱਡੇ ਅਫਸਰ ਸੀ ਸਾਡੇ, ਜਿਹੜੇ ਇੱਥੇ ਡੀਐਸਪੀ ਭਰਪੂਰ ਸਿੰਘ ਸੀ, ਠੀਕ ਹੈ, ਉਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਬਣ ਗਈ ਸੀ। ਵੈਸੇ ਲੋਕ ਤਾਂ ਉਹਨੂੰ ਟਾਕੀ ਖੋਲ ਉਹ ਡਿਪਟੀ ਕਹਿੰਦੇ ਸੀ ਉਰੇ ਵੀ ਸਾਰਾ ਦਿਨ ਮੰਤਰੀ ਦੀਆਂ ਟਾਕੀਆਂ ਖੋਲੀ ਜਾਂਦੇ ਨੇ। ਪਰ ਉਹਨਾਂ ਦੇ ਮੈਨੂੰ ਇਹ ਨਹੀਂ ਸਮਝ ਆਈ, ਮੇਰੇ ਤੇ ਪਹਿਲਾਂ ਵੀ ਦੋ ਨਜਾਇਜ਼ ਪਰਚੇ ਪਾਏ ਨੇ ਜੀ ਉਹਨਾਂ ਨੇ। ਇੱਕ ਮੇਰੇ ਤੇ ਐਸਸੀ ਐਕਟ ਲਾਇਆ ਸੀ ਜੀ ਅਠਾਰਾਂ 'ਚ, ਫਿਰ ਇੱਕ ਲੇਡੀਜ਼ ਤੋਂ ਫਿਰ ਮੇਰੇ ਖਿਲਾਫ ਪਹਿਲਾਂ ਕੰਪਲੇਂਟ ਦਵਾਤੀ ਸੀ, ਤੀਜਾ ਪਰਚਾ ਜਿਹੜਾ ਮੇਰੇ ਤੇ ਨਜਾਇਜ਼ ਪਾਇਆ ਗਿਆ ਸੀ ਜੀ, ਠੀਕ ਹੈ। ਮੈਂ ਤਾਂ ਬਾਈ ਹੁਣ ਸਰਕਾਰ ਤੋਂ ਇਹੀ ਮੰਗ ਕਰਦਾ, ਠੀਕ ਹੈ, ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ, ਵਧੀਆ ਅਫਸਰਾਂ ਤੋਂ ਜਿਹੜਾ ਹੁਣ ਵੀ ਜਾਂ ਤਾਂ ਦੇਖੋ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ, ਜੇ ਸਰਕਾਰ ਕਹਿੰਦੀ ਹੈ ਵੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਨਜਾਇਜ਼ ਨਹੀਂ ਹੋਣ ਦਿੰਦੇ, ਫਿਰ ਇਹਨਾਂ ਦੇ ਖਿਲਾਫ ਕੋਈ ਬਣਦੀ ਕਾਰਵਾਈ ਹੋਵੇ ਜਿਹਨੇ ਲੇਡੀ ਦੱਸਿਆ ਜੀ।
ਅੱਛਾ ਸੁੱਖੀ, ਇਹ ਜਿਹੜੇ ਤੁਹਾਡੇ ਤੁਹਾਡੇ ਕੋਲੇ ਹੈਗੀ ਨੇ ਰਿਪੋਰਟਾਂ ਨੇ, ਇਹ ਰਿਪੋਰਟਾਂ ਨੈਗੇਟਿਵ ਆਈਆਂ ਨੇ ਜਿਹੜੀਆਂ?
ਬਾਈ ਜਿਹੜੀ ਮੇਰੀ ਕੋਈ ਮੈਡੀਕਲ ਦੀ ਰਿਪੋਰਟ ਸੀ ਜਿਹੜਾ ਉਹਨਾਂ ਕਰਿਆ ਉਹ ਵੀ ਨੈਗੇਟਿਵ ਆਈ ਹੈ, ਠੀਕ ਹੈ ਜੀ, ਬਿਲਕੁਲ। ਹਾਂ ਜੀ, ਆ ਬਾਈ ਆ ਮੈਂ ਦਿਖਾ ਕਿਹੜੇ ਨੇ, ਆ ਲਓ ਰਿਆ ਦੋ, ਇੱਧਰ ਇੱਧਰ ਆ ਕੇ ਦਿਖਾ ਦਿਓ, ਇੱਧਰ ਹੀ ਆ ਜਾ ਮੂਹਰੇ। ਤੇ ਜਿਹੜੀ ਕੋਈ ਮੋਬਾਈਲ ਦੀ ਇਹਨਾਂ ਦੀ ਕਿਸੇ ਦੀ ਉਹ ਵੀ ਨੈਗੇਟਿਵ ਆਈ ਹੈ ਜੀ, ਠੀਕ ਹੈ। ਬਾਕੀ ਜਿਹੜੀ ਲੇਡੀਜ਼ ਨੇ ਬਿਆਨ ਦਿੱਤੇ ਨੇ ਕੋਰਟ 'ਚ ਜੀ, ਇੱਥੇ ਜੱਜ ਸਾਹਿਬ ਦੇ ਬਿਆਨ ਦਿੱਤੇ ਹੋਏ ਨੇ ਜੀ, ਆਹ ਮੋਬਾਈਲ ਦੀ ਰਿਪੋਰਟ ਹੈ ਜੀ, ਇਹ ਆਹ ਪਈ ਹੈ ਜੀ, ਠੀਕ ਹੈ। ਜੱਜ ਸਾਹਿਬ ਦੇ ਲੇਡੀਜ਼ ਬਿਆਨ ਦੇ ਕੇ ਗਈ ਹੈ ਜੀ, ਆਹ ਪਈ ਹੈ ਜੀ, ਆ ਬਾਈ ਸਾਰੀ ਆਹ ਦੇਖੋ।
ਇਹ ਤੁਹਾਡੀ ਡੀਐਨਏ ਟੈਸਟ ਹੈ ਜੀ?
ਹਾਂਜੀ ਹਾਂ ਬਾਈ, ਠੀਕ ਹੈ।
ਅੱਛਾ।
ਤੇ ਆਹ ਡਾਕਟਰ ਦਾ ਓਪੀਨੀਅਨ ਹੈ ਜੀ, ਆਹ ਪਿਆ ਜਿਹੜਾ ਜੀ, ਠੀਕ ਹੈ। ਤੇ ਬਾਕੀ ਬਾਈ ਜਿਹੜੇ ਜੱਜ ਸਾਹਿਬ ਦੇ ਉਰੇ ਬਿਆਨ ਹੋਏ ਨੇ ਮੈਡਮ ਸ਼ਾਰੂ ਮਹਿਤਾ ਦੇ ਉਰੇ, ਉਹ ਲੇਡੀਜ਼ ਨੇ ਬਿਆਨ ਦਿੱਤੇ ਨੇ, ਉਹਨਾਂ ਸਾਰਾ ਦੱਸਿਆ ਵੀ ਇਹ ਡੀਐਸਪੀ ਆਹ ਬਿਆਨ ਨੇ ਬਾਈ, ਆਹ ਸਾਰੇ ਬਿਆਨ ਪਏ ਨੇ। ਉਹਨਾਂ ਦਾ ਕੋਈ ਰੀਡਰ ਦਾ ਨਾਂ ਹੈ, ਕੋਈ ਰਾਜਕੁਮਾਰ ਦਾ ਉਹਦਾ ਨਾਂ, ਜੋ ਮਤਲਬ ਜਿਹੜੇ ਲੇਡੀਜ਼ ਲਿਖਾ ਕੇ ਗਈ ਇਹ ਦੇਖੋ ਜੀ, ਠੀਕ ਹੈ। ਇਹ ਵਿਚਾਰੀ ਲੇਡੀਜ਼ ਨੂੰ ਪਤਾ ਉਹਦੇ ਨਾਲ ਕੀ ਕੀਤਾ, ਉਹਨੂੰ ਕਿਉਂ ਡਰਾਇਆ ਧਮਕਾਇਆ ਸਾਰਾ ਜੀ, ਇਹ ਉਹ ਉਹਨੂੰ ਪਤਾ ਹੀ ਨਹੀਂ।
ਅੱਛਾ, ਕਿੰਨਾ ਟਾਈਮ ਤੁਸੀਂ ਜੇਲ੍ਹ 'ਚ ਰਹੇ?
ਮੈਂ ਬਾਈ ਸਾਢੇ ਛੇ ਮਹੀਨੇ ਜੇਲ੍ਹ ਚ ਲਾ ਕੇ ਆਇਆ, ਸਾਢੇ ਛੇ ਮਹੀਨੇ ਆਪਦੇ ਜਵਾਕਾਂ ਤੋਂ ਹਨਾ ਨਜਾਇਜ਼ ਬਾਈ ਭੁਗਤਣੀ। ਤੇ ਇੱਕ ਮਤਲਬ ਮੇਰੇ ਖਿਆਲ 'ਚ ਬੰਦਾ ਇੱਕ ਮਿੰਟ ਨਜਾਇਜ਼ ਭੁਗਤਣੀ ਬਹੁਤ ਔਖੀ। ਮੈਂ ਸਾਢੇ ਛੇ ਮਹੀਨੇ ਲਾ ਕੇ ਆਇਆ, ਸਾਡੇ ਮੇਰਾ ਪੈਸਾ ਟੋਕਰ ਚਲੋ ਜਿਹੜਾ ਪਰਮਾਤਮਾ ਉਹ ਤਾਂ ਲੱਗਣੀ ਸੀ ਹਨਾ, ਜਿਹੜੀ ਜਲਾਲਤ ਸੀ ਜਿਹੜੀ ਅੰਦਰ ਬਾਈ ਉੱਥੇ ਜਲੀਲਤ ਸਹਿ ਕੇ ਆਏ ਜੀ, ਠੀਕ ਹੈ। ਕਿਸੇ ਤੇ ਵੀ ਬਲਾਤਕਾਰ ਦਾ ਨਜਾਇਜ਼ ਇਸ ਤਰ੍ਹਾਂ ਪਰਚਾ ਪਾਉਣਾ ਜੀ ਸਮਾਜ 'ਚ ਹਨਾ। ਤੇ ਬਾਕੀ ਮੈਂ ਬਿਨਾਂ ਵੋਟਾਂ ਤੋਂ ਮੈਨੂੰ ਐਮਸੀ ਬਣਾਇਆ ਹੋਵੇ, ਠੀਕ ਹੈ। ਬਾਹਰ 'ਚ ਮੈਂ ਹਰੇਕ ਦੇ ਧੀ ਭੈਣ ਘਰੇ ਜਾਂਦਾ ਹਨਾ ਜੀ।
ਅੱਛਾ, ਉੱਥੇ ਤੁਹਾਨੂੰ ਕੀ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ ਸੀ ਜੇਲ੍ਹ ਦੇ ਵਿੱਚ?
ਬਾਈ ਜੇਲ੍ਹ 'ਚ ਤਾਂ ਬਸ ਇਹਨਾਂ ਨੇ ਮੇਰੀਆਂ ਜਿਵੇਂ ਹਨਾ ਇਹਨਾਂ ਨੇ ਕਹਿ ਰੱਖਿਆ ਸੀ ਵੀ ਇਹਦੀ ਮੁਲਾਕਾਤਾਂ ਬੰਦ ਕਰ ਦਿਓ, ਮੁਲਾਕਾਤਾਂ ਨਹੀਂ ਹੋਣੇ ਦੇਣੀਆਂ। ਪਹਿਲਾਂ ਚਲੋ ਉੱਥੇ ਚੱਕੀਆਂ ਹੁੰਦੀਆਂ ਨੇ, ਅੱਡ ਅੱਡ ਵਾਰਡ ਬਣੇ, ਹਾਤਾ ਬੰਦੀ ਹੁੰਦੀ ਹੈ ਵੀ ਇਹਨੂੰ ਚੋਰਾਂ 'ਚ ਪਾਓ ਜਾਂ ਹੋਰ ਜੀ ਇਸ ਤਰ੍ਹਾਂ ਨਸ਼ੇ ਪੱਤੇ ਵਾਲਿਆਂ 'ਚ ਪਾ ਕੇ ਰੱਖੋ, ਉਹ 'ਚ ਪਾਉਣਾ ਜੀ। ਤੇ ਇਸ ਤਰ੍ਹਾਂ ਬਾਈ ਉੱਥੇ ਜਲੀਲ ਕਰਾਉਂਦੇ ਸੀ, ਹੋਰ ਤਾਂ ਉੱਥੇ ਕੀ ਹੈ ਹਨਾ। ਚਲੋ ਇਹਨਾਂ ਨੇ ਕੁੱਟ ਮਾਰਦਾ ਵੀ ਬਥੇਰਾ ਜ਼ੋਰ ਲਾਇਆ, ਬੰਦਿਆਂ ਨੂੰ ਸੁਨੇਹੇ ਲਾਏ ਵੀ ਇਹਨੂੰ ਕੁੱਟਣਾ ਮਾਰਨਾ ਹੋਰ। ਚਲੋ ਪਰਮਾਤਮਾ ਦੀ ਬਾਈ ਕਿਰਪਾ ਰਹੀ ਇਹੀ ਜੀ। ਤੇ ਮੇਰੇ ਯਾਰ ਦੋਸਤ ਦੀ ਹੋਰ ਜਿਹੜੇ ਬਾਹਰੋਂ ਤੇ ਸਾਰਿਆਂ ਨੂੰ ਪਤਾ ਸੀ ਵੀ ਇਹ ਨਜਾਇਜ਼ ਪਾਇਆ ਉੱਥੇ ਬਾਈ। ਸੌਂ ਜਿਹੜੇ ਹੋਰ ਮਿੱਤਰ ਮੇਰੇ ਜਿਹੜੇ ਜੇਲ੍ਹ 'ਚ ਬੰਦੇ ਸੀ ਕੈਦੀ ਚਾਹੇ ਹਵਾਲਾਤੀ, ਉਹਨਾਂ ਨੇ ਮੈਨੂੰ ਬਹੁਤ ਸਾਥ ਮੈਂ ਜੀ ਸਾਥ ਮੇਰਾ ਦਿੱਤਾ। ਸਗੋਂ ਉਹਨਾਂ ਨੇ ਕਿਹਾ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰੂਗਾ ਅਸੀਂ ਤੇਰੇ ਨਾਲ ਖੜਾਂਗੇ। ਉੱਥੇ ਦੇ ਜਿਹੜੇ ਸਾਰੇ ਜੇਲ੍ਹ ਦੇ ਮੁਲਾਜ਼ਮ ਨੇ, ਠੀਕ ਹੈ ਵੀ ਬਾਈ ਮੈਨੂੰ ਨਹੀਂ ਲੱਗਦਾ ਵੀ ਇੱਕ ਅੱਧੇ ਮੁਲਾਜ਼ਮ ਨੂੰ ਛੱਡ ਕੇ ਬਾਕੀ ਸਾਰੇ ਮੁਲਾਜ਼ਮਾਂ ਨੇ ਬਾਈ ਮੇਰਾ ਬਹੁਤ ਸਾਥ ਦਿੱਤਾ ਜੀ ਉੱਥੇ।
ਅੱਛਾ ਬਾਈ, ਅ, ਹੁਣ ਤੁਹਾਨੂੰ ਤੁਸੀਂ ਅ, ਬਰੀ ਹੋ ਗਏ ਹੋ?
ਬਾਈ ਬਰੀ ਤਾਂ ਹਨਾ ਜੇ ਮੇਰਾ ਇੱਥੇ ਟ੍ਰਾਇਲ ਚੱਲਦਾ ਸੀ ਸੰਗਰੂਰ, ਮੈਂ ਬਰੀ ਤੋਂ ਵੀ ਕੁਐਸ਼ ਕੀਤਾ ਜੀ, ਮੇਰਾ ਹਾਈ ਕੋਰਟ ਨੇ ਜਿਹੜਾ ਪਰਚਾ ਹੀ ਰੱਦ ਕਰਤਾ ਜੀ, ਇਹ ਮੇਰਾ ਪਰਚਾ ਜਿਹੜਾ ਖਾਰਜੀ ਕਰਤਾ ਬਾਈ।
ਅੱਛਾ। ਹੂੰ ਹੁਣ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੌਣ ਹੋ ਸਕਦਾ ਹੈ ਕਿ ਜਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਮੈਨੂੰ ਤੰਗ ਪਰੇਸ਼ਾਨ ਕੀਤਾ ਗਿਆ, ਮੇਰੇ ਤੇ ਨਜਾਇਜ਼ ਪਰਚਾ ਹੋਇਆ, ਤੁਹਾਨੂੰ ਕੀ ਲੱਗਦਾ ਵੀ ਇਹਦੇ ਪਿੱਛੇ ਕੌਣ ਹੋ ਸਕਦਾ ਤੇ ਕਿਉਂ ਕਰਵਾਇਆ ਗਿਆ?
ਬਾਈ ਮੈਨੂੰ ਤਾਂ ਦੇਖੋ ਹੁਣ ਕੁਛ ਨਹੀਂ ਪਤਾ ਜੀ, ਮੈਨੂੰ ਤਾਂ ਇਹੀ ਪਤਾ ਵੀ ਚੱਕਿਆ ਗਿਆ ਹੋਰ ਹੈ। ਮੈਨੂੰ ਤਾਂ ਦੇਖੋ ਜਿਹੜਾ ਮੈਂ ਉੱਥੇ ਨਜਾਇਜ਼ ਝੱਲ ਕੇ ਆਇਆ ਜੀ, ਮੈਨੂੰ ਤਾਂ ਬਸ ਉਹੀ ਪਤਾ ਹੈ। ਬਾਕੀ ਦੇਖੋ ਜਨਾਨੀ ਸਾਰਾ ਕੁਝ ਦੱਸ ਰਹੀ ਹੈ ਨਾ, ਜਨਾਨੀ ਨੇ ਦੱਸਤਾ ਤੁਹਾਨੂੰ, ਜਨਾਨੀ ਨੇ ਹਨਾ। ਹੁਣ ਜਨਾਨੀ ਜਿਹੜਾ ਕੋਈ ਜਨਾਨੀ ਨੇ ਦੱਸਿਆ ਫਿਰ ਉਹੀ ਹੋਣੇ ਬੰਦੇ ਜੀ।
ਸਰ ਸਤਿ ਸ਼੍ਰੀ ਅਕਾਲ ਜੀ, ਮੇਰੀ ਡੀਐਸਪੀ ਭਰਪੂਰ ਸਿੰਘ ਨਾਲ ਗੱਲ ਹੋ ਰਹੀ ਹੈ ਜੀ?
ਜੀ।
ਸਰ ਮੈਂ ਪਰਮਿੰਦਰ ਸਿੰਘ ਗੱਲ ਕਰ ਰਿਹਾ ਸਰ, ਲੋਕ ਰਾਏ ਟੀਵੀ ਤੋਂ ਪੱਤਰਕਾਰ ਜੀ।
ਜੀ।
ਸਰ ਹੁਣ ਤੁਹਾਡੀ ਪੋਸਟਿੰਗ ਕਿੱਥੇ ਹੈ ਜੀ?
ਦੱਸੋ ਜੀ ਤੁਸੀਂ ਆਪਣਾ।
ਸਰ ਇੱਕ ਨਾ ਜੀ ਇੱਕ ਸੌ ਅਠਾਨਵੇਂ number F I R register ਹੋਈ ਸੀ ਇਕੱਤੀ ਅੱਠ ਦੋ ਹਜ਼ਾਰ ਤੇਈ ਨੂੰ ਜੀ, ਸੁਖਵੀਰ ਸਿੰਘ ਜਿਹੜਾ ਸੁੱਖੀ ਜਿੰਮ ਵਾਲਾ ਜੀ, ਇਹਨਾਂ ਨੇ ਸਾਡੀ ਇੰਟਰਵਿਊ ਦੇ ਵਿੱਚ ਕਿਹਾ ਵੀ ਸਰ ਮੇਰੇ ਤੇ ਐਫ ਆਈ ਆਰ ਜਿਹੜੀ ਹੈਗੀ ਉਹ ਗਲਤ ਦਰਜ ਹੋਈ ਹੋਈ ਹੈ ਜੀ।
ਹਾਂ ਹਾਂ। ਤੁਸੀਂ ਲਾਤੀ ਉਹ ਇੰਟਰਵਿਊ ਕਿ ਜਾਂ ਲਾਉਣੀ ਹੈ ਜੀ?
ਨਹੀਂ ਜੀ, ਤੁਸੀਂ ਤੁਸੀਂ ਆਪਣਾ ਪੱਖ ਦੇ ਦਿਓ ਜੀ।
ਅੱਜ ਯਾਰ ਪੱਖ ਦੇਣਾ ਔਖਾ ਹੈ, ਅੱਜ ਨਾ ਮੇਰੀ ਰਿਟਾਇਰਮੈਂਟ ਹੈ।
ਅੱਛਾ ਜੀ।
ਬਸ ਪੰਦਰਾਂ ਕੁ ਮਿੰਟਾਂ ਤੱਕ ਪਾਰਟੀ ਆ, ਹੁਣ ਮੈਂ ਹੋਰ ਜਵਾਬਦਾਰੀਆਂ ਜਿਹੀਆਂ 'ਚ ਪੈ ਗਿਆ ਤਾਂ ਫਿਰ ਲਮਕ ਜਾਣਾ ਹੈ।
ਜੀ
ਸੁਨਾਮ ਵਾਲਿਆਂ ਨੇ ਕਈਆਂ ਨੇ ਤਾਂ ਚਲਾਏ ਦਿੱਤੀ, ਵੈਸੇ ਤਾਂ ਸਾਰਿਆਂ ਦਾ ਹੀ ਫਰਜ਼ ਬਣਦਾ ਹੁੰਦਾ ਪੁੱਛਣਾ
ਜੀ।
ਕਿ ਨਹੀਂ?
ਹਾਂਜੀ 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 ਤੁਸੀਂ ਇੱਕ ਮਿੰਟ 'ਚ ਹੀ ਦੱਸ ਦਿਓ ਜੀ, ਇੱਕ ਮਿੰਟ 'ਚ ਹੀ ਦੱਸ ਦਿਓ, ਕੋਈ ਗੱਲ ਨਹੀਂ।
ਇੱਕ ਮਿੰਟ ਦੇ ਵਿੱਚ ਤਾਂ ਇਹੀ ਹੈ ਵੀ ਇਹ ਚੌਥੇ ਮਹੀਨੇ 'ਚ ਦਰਖਾਸਤ ਪਾਈ ਸੀ ਇਹਨਾਂ ਨੇ, ਨਾ ਥਾਣੇ ਦਿੱਤੀ, ਨਾ ਡੀਐਸਪੀ ਦਫ਼ਤਰ ਦਿੱਤੀ, ਨਾ ਐਸਐਸਪੀ ਦਫ਼ਤਰ ਦਿੱਤੀ,
ਜੀ।
ਮਹਿਲਾ ਕਮਿਸ਼ਨ ਕੋਲ।
ਜੀ, ਲੜਕੀ ਨੇ ਜੀ?
ਲੜਕੀ ਨੇ।
ਜੀ।
ਦੋ ਮਹੀਨੇ ਲੱਗੇ ਉਹਨੂੰ ਮੇਰੇ ਦਫ਼ਤਰ ਪਹੁੰਚਦੀ ਨੂੰ, ਛੇਵੇਂ ਮਹੀਨੇ 'ਚ ਆਈ ਮੇਰੇ ਕੋਲੇ।
ਜੀ।
ਫਿਰ ਅਸੀਂ ਟਰੇਸ ਕਰਾਉਂਦੇ ਰਹੇ ਪਰਵਾਨੇ, ਜਿਵੇਂ ਰੂਟੀਨ 'ਚ ਦਰਖਾਸਤ ਸ਼ਾਮਲ ਹੋਣ ਵਾਸਤੇ ਪਰਵਾਨੇ ਕੱਟੀ ਦੇ ਆ।
ਜੀ।
ਉਹ ਮਹੀਨੇ ਕੁ ਬਾਅਦ ਜਦੋਂ ਰੀਡਰ ਨੇ ਮੇਰੇ ਪੁੱਟ ਕੀਤੀ ਵੀ ਇਹ ਤਾਂ ਜੀ ਟਰੇਸ ਨਹੀਂ ਹੋ ਰਹੀ, ਆਪਾਂ ਇਹਨੂੰ ਦਾਖਲ ਦਫ਼ਤਰ ਕਰ ਦਈਏ। ਮੈਂ ਕਿਹਾ ਵੀ ਸੀਰੀਅਸ ਐਲੀਗੇਸ਼ਨ ਨੇ, ਵੀ ਆਪਾਂ ਨੂੰ ਪਤਾ ਤਾਂ ਕਰਾਉਣਾ ਹੀ ਚਾਹੀਦਾ, ਫਿਰ ਵੀ ਕਮਿਸ਼ਨ ਨੂੰ ਜਵਾਬ ਭੇਜਣਾ, ਇਹ ਥੋੜ੍ਹਾ ਕਹਿ ਦਾਂਗੇ ਵੀ ਜੇ ਅਗਲਿਆਂ ਨੇ ਫਿਰ ਬਾਅਦ 'ਚ ਲੱਭ ਲਈ ਫੇਰ।
ਜੀ।
ਇੱਕ ਵਾਰੀ ਫੇਰ ਟਰਾਈ ਕਰੋ। ਜਦੋਂ ਆਈ ਇਹ ਟਰੇਸ ਕੀਤੀ, ਦੁਬਾਰਾ ਟਰਾਈ ਸ਼ੁਰੂ ਕੀਤੀ ਵੀ ਲੱਭੀਏ ਕਿਸੇ ਨਾ ਕਿਸੇ ਤਰ੍ਹਾਂ, ਸਾਨੂੰ ਅੱਗੇ ਤੋਂ ਅੱਗੇ ਨੰਬਰ ਮਿਲਿਆ। ਫਿਰ ਇਹ ਇੱਧਰ ਮਿੱਡਾ ਪਿੰਡ ਹੈ ਮੁਕਤਸਰ ਸਾਈਡ,
ਜੀ।
ਉੱਥੇ ਇਹਦਾ ਨੰਬਰ ਮਿਲ ਗਿਆ। ਨੰਬਰ 'ਤੇ ਇਹਨੂੰ ਕਾਲ ਕੀਤੀ, ਇਹ ਕਹਿੰਦੀ ਵੀ ਮੈਂ ਇੱਥੇ ਨਵੀਂ ਥਾਂ 'ਤੇ ਆ ਕੇ ਬਹਿ ਗਈ ਹਾਂ, ਵੀ ਮੈਨੂੰ ਡਿਸਟਰਬ ਨਾ ਕਰੋ, ਵੀ ਮੈਂ ਆਪੇ ਆ ਕੇ ਬਿਆਨ ਲਿਖਾ ਦਿੰਦੀ ਹਾਂ।
ਜੀ।
ਫਿਰ ਇਹ ਆ ਕੇ ਇੱਥੇ ਬਿਆਨ ਲਿਖਾ ਗਈ। ਇਹਨੂੰ ਪੁੱਛਿਆ ਗਿਆ ਵੀ ਭਾਈ ਕੀ ਹੈ ਜੋ ਤੂੰ ਲਿਖਿਆ, ਸੱਚ ਹੈ ਕਿ ਐਵੇਂ ਹੀ ਹੈ ਇਹ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਹੋਰ ਡਿਸਪਿਊਟ ਹੈ?
ਜੀ।
ਇਹ ਕਹਿੰਦੀ ਵੀ ਸੱਚ ਹੈ।
ਜੀ।
ਕੁਛ ਇਹਨੇ ਰਿਕਾਰਡਿੰਗਾਂ ਸੀਗੀਆਂ ਇਹਦੇ ਕੋਲੇ, ਉਹ ਸਾਨੂੰ ਸੁਣਾਈਆਂ। ਉਹਨਾਂ ਤੋਂ ਸਾਨੂੰ ਲੱਗਿਆ ਵੀ ਹੈ ਤਾਂ ਹੈ ਮੈਟਰ।
ਜੀ। ਜੀ।
ਅਸੀਂ ਇਹਦਾ ਬਿਆਨ ਲਿਖਿਆ, ਉਹ ਵੀ ਇੱਕ ਸਬ ਇੰਸਪੈਕਟਰ ਨੂੰ ਕਿਹਾ ਵੀ ਜੋ ਲਿਖਾਉਂਦੀ ਆ ਲਿਖਾ ਲੈ। ਲੇਡੀ ਸਬ ਇੰਸਪੈਕਟਰ ਤੋਂ ਲਿਖਿਆ ਜਾਣਾ ਸੀ ਬਿਆਨ
ਜੀ।
ਪ੍ਰੋਟੋਕੋਲ ਮੁਤਾਬਕ, ਤੇ ਉਹ ਲਿਖ ਲਿਆ। ਲਿਖ ਕੇ ਜੋ ਰਿਪੋਰਟ ਬਣਦੀ ਸੀ ਬਣਾ ਕੇ ਭੇਜਤੀ, ਐਫ ਆਈ ਆਰ ਦਰਜ ਹੋ ਗਈ।
ਜੀ।
ਤੇ ਸੱਚਾ ਹੋਣ ਦੀ ਖਾਤਰ ਹੁਣ ਕਈ ਕੁਛ ਬੋਲੀ ਜਾਂਦੀ ਆ। ਇਹ ਨਵਾਂ ਟ੍ਰੈਂਡ ਆ, ਮੁੱਕਰਦੀਆਂ ਤਾਂ ਬਹੁਤ ਦੇਖੀਆਂ ਨੇ, ਪਰ ਦੋਨੋਂ ਪਾਸੇ ਨੂੰ ਇਹ ਪਹਿਲੀ ਵੀ ਪਹਿਲਾਂ ਉੱਧਰੋਂ ਲੈ ਲਓ ਤੇ ਫਿਰ ਦੂਸਰੇ ਪਾਸੇ ਉਹਨਾਂ ਨੂੰ ਬਲੈਕਮੇਲ ਕਰਨ ਲੱਗ ਜਾਓ ਪੁਲਿਸ ਨੂੰ। ਇਹ ਪਹਿਲਾ ਟ੍ਰੈਂਡ ਹੈ ਜੀ।
ਜੀ।
ਹੋਰ ਕੀ ਪੁੱਛਣਾ ਚਾਹੁੰਦੇ ਹੋ ਦੱਸੋ?
ਬਸ ਉਹ ਕਹਿੰਦੇ ਵੀ ਜਿਹੜਾ ਹੈਗਾ ਉਹ ਲੇਡੀਜ਼ ਕਹਿੰਦੀ ਹੈ ਵੀ ਮੈਨੂੰ ਜਿਹੜਾ ਹੈਗਾ ਧੱਕੇ ਨਾਲ ਮੇਰੇ ਤੋਂ ਬਿਆਨ ਜਿਹੜੇ ਦਰਜ ਕਰਵਾ ਕੇ ਐਫ ਆਈ ਆਰ ਜਿਹੜੀ ਰਜਿਸਟਰ ਕਰਵਾਈ ਗਈ।
ਯਾਰ ਧੱਕੇ ਨਾਲ ਬਿਆਨ ਦਰਜ ਕਰਾਉਣੇ ਤਾਂ ਮਿੰਟੋ ਮਿੰਟੀ ਪਰਚਾ ਹੁੰਦਾ ਹੈ।
ਜੀ।
ਚੌਥੇ ਮਹੀਨੇ ਦਾ ਚੱਲੀ ਹੋਈ ਦਰਖਾਸਤ ਅੱਠਵੇਂ ਮਹੀਨੇ 'ਚ ਜਾ ਕੇ ਪਰਚਾ ਹੁੰਦਾ। ਇਹ ਤੁਹਾਨੂੰ ਲੱਗਦਾ ਵੀ ਅੱਠ ਚਾਰ ਮਹੀਨੇ ਦਾ ਗੈਪ
ਜੀ।
ਮਤਲਬ ਜੇ ਡੀਐਸਪੀ ਨੇ ਆਪ ਇੰਟਰਸਟ ਲੈਣਾ ਹੋਵੇ ਤਾਂ ਸਬਰ ਕਰ ਜੂਗਾ ਚਾਰ ਘੰਟੇ।
ਹੂੰ।
ਹਾਂਜੀ, ਤੁਸੀਂ ਆਪ ਅੰਦਾਜ਼ਾ ਲਾ ਲਓ ਯਾਰ, ਬਕਵਾਸ ਕਰੀ ਜਾਂਦੇ ਨੇ ਲੋਕ ਦੋਨੋਂ ਪਾਸਿਓਂ, ਤਿੰਨੇ ਪਾਸਿਓਂ ਭਾਲਦੇ ਨੇ ਵੀ ਇੱਧਰੋਂ ਵੀ ਬਲੈਕਮੇਲ ਕਰ ਲਈਏ, ਇੱਧਰੋਂ ਵੀ ਬਲੈਕਮੇਲ ਕਰ ਲਈਏ। ਬਹੁਤ ਪਰਚੇ ਹੋ ਰਹੇ ਨੇ ਇਸ ਤਰ੍ਹਾਂ ਦੇ। ਸਾਡੀ ਤਾਂ ਮਜਬੂਰੀ ਹੁੰਦੀ ਹੈ, ਅਸੀਂ ਇਸ ਪਰਚੇ ਨੂੰ ਡਿਨਾਈ ਨਹੀਂ ਕਰ ਸਕਦੇ। ਹੋਰ ਵੀ ਸੀ ਪਰਚਾ ਇੱਕ ਉੱਥੇ, ਉਹ ਵੀ ਇਸੇ ਤਰ੍ਹਾਂ ਦਾ, ਉਹਦੇ ਬਾਰੇ ਵੀ ਬੋਲ ਜਾਣਾ ਚਾਹੀਦਾ ਸੀ ਲੀਡਰਾਂ ਨੂੰ।
ਜੀ। ਜੀ।
ਬਹੁਤ ਪਰਚੇ ਨੇ ਇਸ ਤਰ੍ਹਾਂ ਦੇ ਜਿਹੜੇ ਸਾਨੂੰ ਦਰਜ ਹੀ ਕਰਨੇ ਪੈਂਦੇ ਆ, ਇਨਵੈਸਟੀਗੇਟ ਕਰਨੇ ਹੀ ਪੈਣਗੇ, ਤਾਂ ਹੁਣ ਕੋਰਟਾਂ ਤੇ ਛੱਡਣਾ ਪੈਂਦਾ।
ਜੀ। ਹੋਰ ਤੁਸੀਂ ਆਪਣੇ ਪੱਖ 'ਚ ਕੁਛ ਕਹਿਣਾ ਚਾਹੁੰਦੇ ਹੋ ਤਾਂ ਜੀ?
ਠੀਕ ਹੈ ਨਾ ਜੀ? ਪੱਖ ਨੂੰ ਕੀ ਆ, ਬਕਵਾਸ ਜੋ ਮਰਜ਼ੀ ਕਰੀ ਜਾਵੇ, ਜਾਂ ਤਾਂ ਕੋਰਟ 'ਚ ਆ ਜਾਣ ਕਿਸੇ ਤਰ੍ਹਾਂ,
ਠੀਕ ਹੈ ਜੀ।
ਅਦਰਵਾਈਜ਼ ਹੁਣ ਪੁਲਿਸ ਵਰਦੀ 'ਚ ਤਾਂ ਮੂੰਹ ਬੰਦ ਹੀ ਹੁੰਦਾ ਬਈ ਕੀ ਕਿਹਦਾ ਕਿਹਦਾ ਜਵਾਬ ਦੇ ਦਾਂਗੇ ਸਟੇਜ ਲਾ ਕੇ।
ਬਿਲਕੁਲ ਜੀ।
ਹਾਂਜੀ,
ਬਿਲਕੁਲ ਸਹੀ ਹੈ ਜੀ।
ਜਾਂ ਤਾਂ ਬੰਦਾ ਸਾਬਤ ਕਰੇ
ਜੀ।
ਬਈ ਉਹੋ ਜੀ ਆਉਂਦਾ ਸੀਗਾ। ਇੱਕ ਵਿੱਚ ਇਹ ਵੀ ਸੁਣਿਆ ਮੈਂ ਉਹਦੇ 'ਚ ਬਈ ਡੀਐਸਪੀ ਹਰੀਸ਼ ਦੇ ਘਰ ਵੀ ਆਉਂਦਾ ਸੀਗਾ। ਮੈਂ ਪੂਰੀ ਸੁਨਾਮ ਨੂੰ ਚੈਲੰਜ ਕਰਦਾ ਵੀ ਕੋਈ ਕਹਿ ਦੇਵੇ ਸਾਡੇ ਘਰ ਆਉਂਦਾ ਸੀਗਾ। ਵੱਡੇ ਵੱਡੇ ਬੰਦੇ, ਵੱਡੇ ਵੱਡੇ ਬੰਦੇ ਦੇ ਜਾਂਦੇ ਆ ਨਾ ਸਾਰੇ।
ਹੂੰ।
ਠੀਕ ਆ ਨਾ ਜੀ? ਹਰੀਸ਼ ਤਾਂ ਨਾ ਤਿੰਨ ਚੋਂ ਆ ਨਾ ਤੇਰਾਂ ਚੋਂ ਆ, ਸਾਰਾ ਸੁਨਾਮ ਹੀ ਕਹਿ ਦੇਵੇ ਵੀ ਹਾਂ ਕਿਸੇ ਦੇ ਘਰੇ ਜਾਂਦਾ ਦੇਖਿਆ। ਜਿਹੜੀ ਮੇਰੀ ਜਿੱਥੇ ਪੋਸਟਿੰਗ ਰਹੀ ਆ, ਮੈਂ ਕਿਸੇ ਦੇ ਘਰੇ ਨਹੀਂ ਗਿਆ ਕਦੇ ਵੀ, ਸਾਰੀਆਂ ਪੋਸਟਿੰਗਾਂ 'ਚ।
ਜੀ।
ਠੀਕ ਆ ਨਾ ਜੀ?
ਜੀ ਜੀ ਜੀ।
ਹਾਂ, ਵਰਨਾ ਮੇਰੀ ਡਿਊਟੀ ਨਾ ਬਣਦੀ ਹੋਵੇ, ਕੋਈ ਪ੍ਰੋਟੋਕੋਲ 'ਚ ਕੋਈ ਮੰਤਰੀ ਆ ਰਿਹਾ ਜਾਂ ਕੋਈ ਵੀ ਆਈ ਪੀ ਆ ਰਿਹਾ, ਕਿਸੇ ਦੇ ਘਰੇ ਜਾਣਾ ਪੈ ਜੇ, ਅਦਰਵਾਈਜ਼ ਮੈਂ ਕਿਸੇ ਦੇ ਘਰੇ ਹੀ ਨਹੀਂ ਗਿਆ।
ਜੀ।
ਹਰ ਇੱਕ ਬੰਦੇ ਦਾ ਆਪੋ ਆਪਣਾ ਸੁਭਾਅ ਹੁੰਦਾ ਹੈ ਤੇ ਨੇਚਰ ਹੁੰਦੀ ਹੈ। ਠੀਕ ਹੈ ਨਾ ਜੀ?
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।
ਹਾਂ ਜੀ।